ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਫੇਰ ਆਪਾਂ ਤੁਹਾਨੂੰ ਦੋ ਸੂਟ ਦਿਖਾਉਣੇ ਆ ਮਸ਼ੀਨ ਵਰਕ ਦੇ। ਤੇ ਹਾਂਜੀ, ਆਜੋ ਫਿਰ ਆਪਾਂ ਦੇਖਦੇ ਹਾਂ ਸੂਟ। ਬਾਕੀ ਤੁਸੀਂ ਕੋਈ ਵੀ ਡਿਟੇਲ ਲੈਣੀ ਹੈ, ਕੁਝ ਵੀ ਪੁੱਛਣਾ ਹੁੰਦਾ ਤਾਂ WhatsApp ਤੇ ਮੈਸੇਜ ਕਾਲ ਕਰ ਸਕਦੇ ਹੋ ਜੀ। ਸਾਡਾ ਨਹੀਂ ਟਾਈਮ ਲੱਗਦਾ ਤੁਹਾਡੇ ਨਾਲ, ਕਈ ਵਾਰ ਗੱਲਬਾਤ ਨਹੀਂ ਹੋ ਪਾਉਂਦੀ, ਪਰ ਆਪਾਂ WhatsApp ਤੇ ਜ਼ਰੂਰ ਰਿਪਲਾਈ ਕਰਦੇ ਹਾਂ, ਜ਼ਰੂਰ ਗੱਲ ਕਰਦੇ ਹਾਂ ਸਾਰਿਆਂ ਨਾਲ। ਆਜੋ ਫਿਰ ਆਪਾਂ ਤੁਹਾਡਾ ਸਮਾਂ ਨਹੀਂ ਬਰਬਾਦ ਕਰਦੇ, ਸਾਰੀ ਵੀਡੀਓ ਜ਼ਰੂਰ ਦੇਖਣਾ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ। ਆਜੋ ਫਿਰ ਆਪਾਂ ਸੂਟ ਦੇਖਦੇ ਹਾਂ।
ਹਾਂਜੀ, ਇਹ ਹੈਗਾ ਪਹਿਲਾ ਸੂਟ। ਤੁਸੀਂ ਮੋਰ ਬਹੁਤ ਰੰਗਾਂ ਦੇ ਦੇਖੇ ਹੋਣਗੇ, ਰੰਗ ਬਰੰਗੇ ਮੋਰ ਤਾਂ ਦੇਖੇ ਹੋਣਗੇ, ਕਾਲੇ ਮੋਰ ਨਹੀਂ ਦੇਖੇ ਹੋਣੇ। ਲਓ ਜੀ, ਆਹ ਦੇਖੋ ਕਾਲੇ ਮੋਰ, ਕਿਉਂਕਿ ਕਸਟਮਰ ਦੀ ਡਿਮਾਂਡ ਸੀ ਵੀ ਬਲੈਕ ਕਲਰ ਯੂਜ਼ ਕਰਨਾ, ਬਸ ਇੱਕੋ ਹੀ ਥ੍ਰੈਡ ਨਾਲ ਸਾਰਾ design ਬਣਾਉਣਾ ਗਾ। ਇਹ ਹੈਗਾ ਜੀ ਪੱਲੇ ਦਾ, ਮੂਹਰੇ ਪੱਲੇ ਦਾ, ਘੇਰੇ ਤੇ ਇਹ ਦੋ ਮੋਰ ਬਣੇ ਹੋਏ ਨੇ। ਇਹ ਜਿਹੜਾ ਫੈਬਰਿਕ ਆ, ਕੱਪੜਾ, ਉਹਨਾਂ ਨੇ ਆਪ ਹੀ ਦਿੱਤਾ ਸੀ ਕਸਟਮਰ ਨੇ, ਆਪਾਂ ਸਿਰਫ design ਕੀਤਾ ਗਾ। ਲਓ ਜੀ, ਤੁਸੀਂ ਚੰਗੀ ਤਰ੍ਹਾਂ ਦੇਖ ਲਓ ਕਿ ਵਰਕ ਦੀ ਕਿੰਨੀ ਸਫਾਈ ਆ ਤੇ ਕਿੰਨੇ ਸੋਹਣੇ ਮੋਰ ਬਣੇ ਨੇ। ਹਾਂਜੀ, ਆਪਾਂ ਇਹਦੇ ਬਾਹਾਂ ਤੇ ਵੀ ਮੋਰ ਬਣਾਏ ਨੇ ਤੇ ਮੂਹਰੀ ਤੇ ਵੀ ਬਣਾਏ ਨੇ। ਆਜੋ ਸਾਰਾ ਸੂਟ ਦੇਖ ਲਓ ਜੀ। ਘੇਰੇ ਦੇ ਸੀਗੇ ਉਹ, ਤੇ ਆਹ ਹੈਗੇ ਆ ਮੂਹਰੀ ਤੇ ਜੀ। ਆ ਪਹਿਲੀ ਮੂਹਰੀ ਆ, ਪਹਿਲੀ ਮੂਹਰੀ ਤੇ ਮੋਰ ਬਣਿਆ ਹੋਇਆ ਗਾ। ਹੁਣ ਆਪਾਂ ਤੁਹਾਨੂੰ ਦੂਜੀ ਮੂਹਰੀ ਤੇ ਵੀ ਦਿਖਾ ਦਿੰਨੇ ਆ। ਇਹ ਤੇ ਪੂਰੇ ਛੇ ਮੋਰ ਬਣੇ ਨੇ। ਇਹ ਘੇਰੇ ਦੇ, ਮੂਹਰੀ ਦਾ। ਹਾਂਜੀ, ਤੁਸੀਂ ਵੀ ਕਿਸੇ ਤਰ੍ਹਾਂ ਦੇ ਕੋਈ ਵੀ design ਕਰਵਾਉਣਾ ਕਰਵਾ ਸਕਦੇ ਹੋ, ਕੋਈ ਵੀ ਕਲਰ ਆਪਦੀ ਪਸੰਦ ਨਾਲ ਕਰਵਾ ਸਕਦੇ ਹੋ। ਇਹੀ ਤਾਂ ਫਾਇਦਾ ਹੁੰਦਾ ਆਪ ਕਢਾਈ ਕਰਵਾ ਕੇ ਸੂਟ ਪਾਉਣ ਦਾ ਵੀ ਆਪਾਂ ਆਪਣੀ ਪਸੰਦ ਨਾਲ ਜਿਹੜੇ ਆਪਾਂ ਨੂੰ ਰੰਗ ਪਸੰਦ ਨੇ ਉਹ ਪਵਾ ਸਕਦੇ ਹਾਂ ਆਪਾਂ। ਅਤੇ ਬਾਕੀ ਇੱਦਾਂ ਹੁੰਦਾ ਕਈ ਵਾਰ ਆਪਣੇ ਕੋਲ ਦੁਪੱਟੇ ਪਏ ਹੁੰਦੇ, ਉਹਦੇ ਨਾਲ ਆਪਾਂ ਮੈਚਿੰਗ ਸੂਟ ਬਣਾਉਣਾ ਹੁੰਦਾ, design ਉਹਦੇ ਨਾਲ ਦਾ ਸੇਮ ਬਣਵਾਉਣਾ ਹੁੰਦਾ, ਉਹ ਵੀ ਬਣ ਜੂਗਾ ਜੀ। ਜਿਵੇਂ ਦਾ ਵੀ ਤੁਸੀਂ ਕਰਵਾਉਣਾ ਤੁਹਾਡਾ ਜ਼ਰੂਰ ਕਰਵਾ ਕੇ ਦਵਾਂ ਕਰਕੇ ਦੇਵਾਂਗੇ ਆਪ। ਅਤੇ ਆਪਾਂ ਹੈਂਡ ਐਮਬਰਾਇਡਰੀ ਵੀ ਕਰਵਾਉਂਦੇ ਹਾਂ ਅਤੇ ਨੀਡਲ ਵਰਕ ਵੀ ਆਪਾਂ ਕਰਕੇ ਦਿੰਦੇ ਆਂਗੇ। ਜਿਵੇਂ ਦਾ ਵੀ ਤੁਸੀਂ ਕਹੋਗੇ ਤੁਹਾਨੂੰ ਉਵੇਂ ਦਾ ਹੀ ਸੂਟ ਅਸੀਂ ਤਿਆਰ ਕਰਕੇ ਦੇਵਾਂਗੇ ਜੀ। ਅਤੇ ਬਹੁਤ ਵਧੀਆ ਪ੍ਰਾਈਜ਼ ਆ, ਕੋਈ ਪ੍ਰਾਈਜ਼ ਵੀ ਜ਼ਿਆਦਾ ਨਹੀਂ ਹੈਗਾ। ਅਤੇ ਆਪਾਂ ਹੁਣ ਤੁਹਾਨੂੰ ਦੱਸਿਆ ਵੀ ਕਰਾਂਗੇ ਵੀ ਆਪਾਂ ਹੈ ਨਾ ਕਿੱਥੇ ਕਿਹੜਾ ਸੂਟ ਬਣਾਇਆ, ਜਿਹੜਾ ਕਿਹੜੇ ਕਸਟਮਰ ਦਾ, ਯਾਨੀ ਕਿ ਵੀ ਕਿੱਥੇ ਭੇਜ ਰਹੇ ਹਾਂ। ਪੂਰਾ ਐਡਰੈਸ ਨਹੀਂ, ਚਲੋ ਆਪਾਂ ਏਰੀਆ ਦੱਸ ਸਕਦੇ ਹਾਂ। ਜਿਹੜੇ ਇਹ ਦੋ ਸੂਟ ਅੱਜ ਆਪਾਂ ਤੁਹਾਨੂੰ ਦਿਖਾਏ ਦਿਖਾਉਣ ਜਾ ਰਹੇ ਹਾਂ, ਇੱਕ ਤਾਂ ਇਹ, ਯਾਨੀ ਕਿ ਇੱਕ ਹੋਰ ਦਿਖਾਵਾਂਗੇ ਹੈ ਨਾ। ਅਤੇ ਜੀ ਆਹ ਦੇਖਿਓ, ਜਿਹੜੇ ਤੁਸੀਂ ਮੋਰ ਦੇਖ ਰਹੇ ਹੋ ਇਹ ਬਣੇ ਹੋਏ ਆ ਜੀ ਬਾਹਾਂ 'ਤੇ। ਅਤੇ ਹੈ ਨਾ ਆਪਾਂ ਤੁਹਾਨੂੰ ਇਹ ਸੂਟ ਆਪਾਂ ਦੱਸਿਆ ਜੋ ਦਿਖਾਇਆ ਹੈਗਾ, ਇਹ ਆਸਟ੍ਰੇਲੀਆ ਜਾ ਰਹੇ ਨੇਗੇ। ਅਤੇ ਆਪਾਂ ਫਿਰ ਵੀਡੀਓ ਬਣਾਈ ਆ ਅਤੇ ਇਹਦੀ, ਅਤੇ ਅੱਗੇ ਤੋਂ ਵੀ ਆਪਾਂ ਦੱਸਿਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਵੀ ਏਰੀਆ ਦੱਸਿਆ ਕਰੀਏ ਵੀ ਕਿੱਥੇ ਸੂਟ ਜਾ ਰਹੇ ਨੇਗੇ।
ਤੇ ਤੁਸੀਂ ਆਪ ਭੇਜਣਾ, ਆਪ ਵੀ ਭੇਜ ਕੇ ਆਪਦਾ ਤਿਆਰ ਕਰਵਾ ਸਕਦੇ ਹੋ। ਨਹੀਂ ਫੈਬਰਿਕ ਸਾਡੇ ਤੋਂ ਲੈਣਾ, ਅਸੀਂ ਵੀ ਫੈਬਰਿਕ ਆਪ ਲੈ ਕੇ ਤੁਹਾਡਾ ਜ਼ਰੂਰ ਤਿਆਰ ਕਰ ਦਾਂਗੇ ਜੀ। ਤੇ ਬਾਕੀ ਅਸੀਂ ਘਰੇ ਵੀ ਜਿਹੜੇ ਸਾਡੇ ਨੇੜੇ ਤੇੜੇ ਦੇ ਏਰੀਏ ਨੇਗੇ, ਅਸੀਂ ਜ਼ਰੂਰ ਉਹਨਾਂ ਦੇ ਘਰੇ ਆਪ ਵੀ ਦੇ ਕੇ ਆਉਂਦੇ ਹਾਂ ਸੂਟ ਜਾ ਕੇ, ਤੇ ਅਗਲੇ ਨੂੰ ਤਸੱਲੀ ਕਰਵਾ ਕੇ ਪੂਰਾ ਵਧੀਆ ਬਣਾ ਕੇ ਦਿੰਦੇ ਹਾਂ। ਅਗਲਾ ਸਾਡੇ 'ਤੇ ਯਕੀਨ ਕਰਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੇ ਯਕੀਨ 'ਤੇ ਖਰੇ ਉਤਰੀਏ।
ਹਾਂਜੀ, ਦੱਸਿਓ ਇਹ ਸੂਟ ਕਿਵੇਂ ਲੱਗਿਆ ਤੁਹਾਨੂੰ। ਇਹਦੇ ਨਾਲ ਆਪਾਂ ਦੂਸਰਾ ਸੂਟ ਵੀ ਦਿਖਾਵਾਂਗੇ। ਆਪਾਂ ਸੋਚਿਆ ਚਲੋ ਪਹਿਲਾਂ ਗੱਲਬਾਤ ਕਰ ਲਈਏ ਆਪਾਂ, ਤੇ ਆਪਾਂ ਇਹੀ ਗੱਲਬਾਤ ਕਰਦੇ ਸੀ ਵੀ ਤੁਸੀਂ ਕੋਈ ਕਲਰ ਤੁਹਾਨੂੰ ਸਿਲੈਕਟ ਕਰਨਾ ਹੁੰਦਾ ਤਾਂ ਜ਼ਰੂਰ ਕਰਕੇ ਦੱਸਿਆ ਕਰੋ, ਥ੍ਰੈਡ ਵੀ ਕਿਹੜਾ ਯੂਜ਼ ਕਰੋ ਤੁਸੀਂ, ਸਾਨੂੰ ਡਾਰਕ ਚਾਹੀਦੇ ਆ, ਲਾਈਟ ਕਲਰ ਚਾਹੀਦੇ ਆ, ਕੋਈ ਵੀ ਚੁਆਇਸ ਆਪਣੀ ਜ਼ਰੂਰ ਦੱਸਿਆ ਕਰੋ। ਕਈ ਵਾਰ ਇੱਦਾਂ ਹੁੰਦੇ ਨੇਗੇ ਵੀ ਚਲੋ ਕਹਿ ਦਿੰਦੇ ਆ ਵੀ ਤੁਸੀਂ ਆਪਦੀ ਮਰਜ਼ੀ ਨਾਲ ਪਾ ਦਿਓ, ਤੁਹਾਨੂੰ ਪਤਾ ਹੀ ਆ ਤੁਹਾਡਾ ਰੋਜ਼ ਦਾ ਕੰਮ ਆ, ਕਿਹੜਾ ਕਲਰ ਕਿਤੇ ਜੱਚਦਾ। ਚਲੋ ਅਸੀਂ ਆਪਣੀ ਪਸੰਦ ਨਾਲ ਪਾ ਦਿੰਦੇ ਆ, ਬਹੁਤ ਕਸਟਮਰ ਪਸੰਦ ਵੀ ਕਰਦੇ ਆ ਵੈਸੇ, ਹਨਾ। ਕਈ ਵਿੱਚ ਇੱਕ ਦੋ ਜਿਵੇਂ ਆਪਾਂ ਕਹਿ ਦਈਏ ਹੁੰਦੇ ਹੀ ਨੇ ਇੱਦਾਂ ਦੇ, ਉਹ ਬਾਅਦ ਵਿੱਚ ਉਹ ਸਿੱਧੀ ਵੀ ਨਹੀਂ ਗੱਲ ਕਰਦੇ, ਉਹ ਕਿਸੇ ਕੋਲ ਕਹਿ ਦਿੰਦੇ ਆ ਸਾਡੇ ਤਾਂ ਜੀ ਇਹ ਕਲਰ ਵਧੀਆ ਨਹੀਂ ਪਾਏ ਉਹਨਾਂ ਨੇ, ਜਾਂ ਇਹ ਵਧੀਆ ਨਹੀਂ ਕੀਤਾ, ਜਾਂ ਇੰਨੇ ਪੈਸੇ ਲੈਤੇ, ਜਾਂ ਕੋਈ ਵੀ, ਹੈ ਨਾ। ਸਿੱਧੀ ਗੱਲ ਕਰਨੀ ਚਾਹੀਦੀ ਆ ਹਰ ਕਿਸੇ ਨੂੰ, ਕੋਈ ਵੀ ਕੰਮ ਆ, ਕਿਸੇ ਵੀ ਕੰਮ 'ਚ ਨਾ ਸਿੱਧੀ ਗੱਲ ਆਪਾਂ ਜਿਹੜੇ ਬੰਦੇ ਨਾਲ ਕੰਮ ਕਰਵਾਇਆ ਉਹਨੂੰ ਦੱਸਾਂਗੇ ਤਾਂ ਜ਼ਿਆਦਾ ਵਧੀਆ ਰਹੂ। ਜਦੋਂ ਦੂਸਰੇ ਬੰਦੇ ਤੋਂ ਪਤਾ ਲੱਗਦਾ ਨਾ, ਥੋੜ੍ਹਾ ਜਿਹਾ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਸਾਨੂੰ ਵੀ ਕਸਟਮਰ ਦੀ ਲੋੜ ਆ, ਕਸਟਮਰ ਨਾਲ ਹੀ ਸਾਡਾ ਕੰਮ ਚੱਲਣਾ ਗਾ। ਅਸੀਂ ਕਸਟਮਰ ਖਰਾਬ ਕਰਨ ਵਾਲਾ ਕੰਮ ਤਾਂ ਕਦੇ ਕਰ ਵੀ ਨਹੀਂ ਸਕਦੇ, ਹੈ ਨਾ। ਅਸੀਂ ਆਪਦੇ ਵੱਲੋਂ ਪੂਰਾ ਤਸੱਲੀ ਨਾਲ ਭਾਵੇਂ ਦੋ ਦਿਨ, ਤਿੰਨ ਦਿਨ, ਜਿੰਨੇ ਦਿਨ ਮਰਜ਼ੀ ਲੱਗ ਜਾਣ, ਹਰ ਕਿਸੇ ਦੇ ਸੂਟ ਵਧੀਆ ਹੀ ਬਣਾ ਕੇ ਦਿੰਨੇ ਆਗੇ। ਗੱਲਬਾਤ ਆਪਣਾ ਵੀਡੀਓ 'ਚ ਕਰਨ ਦਾ ਟਾਈਮ ਬਹੁਤ ਘੱਟ ਲੱਗਦਾ ਹੈਗਾ, ਨਹੀਂ ਤਾਂ ਆਪਾਂ ਨੂੰ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਕਰੀਏ ਗੱਲਬਾਤ, ਪਰ ਟਾਈਮ ਨਹੀਂ ਵੀ ਲੱਗਦਾ ਕੰਮਾਂ ਦੇ ਵਿੱਚ, ਕਿਉਂਕਿ ਅਸੀਂ ਇਹ ਕੰਮ ਵੀ ਕਰਦੇ ਹਾਂ ਨਾਲ ਘਰ ਦੇ ਕੰਮ, ਬਾਹਰ ਅੰਦਰ ਜਾਣਾ, ਸਾਰੇ ਕੱਪੜੇ ਲੈ ਕੇ ਆਉਣੇ, ਅਸੀਂ ਖੁਦ ਆਪ ਸਾਰਾ ਆਪ ਵਧੀਆ, ਜੇ ਕੋਈ ਸਾਡੇ ਤੋਂ ਮੰਗਾਉਂਦਾ ਅਸੀਂ ਕੱਪੜਾ ਆਪ ਦੇਖ ਕੇ ਵਧੀਆ ਲੈ ਕੇ ਆਉਂਦੇ ਹਾਂ। ਕੋਈ ਕਿਸੇ ਨੇ ਸਟਿਚਿੰਗ ਕਰਾਉਣੀ ਆ, ਲਾਈਨਿੰਗ, ਸਾਰਾ ਕੁਝ ਅਸੀਂ ਦੁਪੱਟੇ ਡਾਈ ਕਰਵਾ ਕੇ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ ਹਾਂ, ਕੋਰੀਅਰ ਕਰਨ ਤੱਕ, ਹੈ ਨਾ, ਘਰੇ ਪਹੁੰਚਾਉਣ ਤੱਕ। ਉਹਨਾਂ ਨਾਲ ਕਦੇ ਵੀ ਗੱਲਬਾਤ ਐ ਨਹੀਂ ਹੋਇਆ ਵੀ ਪੁੱਛੀਏ ਹੀ ਨਾ ਮੁੜ ਕੇ ਵੀ ਬਾਅਦ ਵਿੱਚ, ਹੈ ਨਾ, ਵੀ ਤੁਹਾਨੂੰ ਕਿੱਦਾਂ ਲੱਗਿਆ। ਅਸੀਂ ਆਪ ਵੀ ਫੋਨ ਕਰਕੇ ਪੁੱਛਦੇ ਹਾਂ ਕਸਟਮਰ ਨੂੰ ਵੀ ਤੁਹਾਡੇ ਕੋਲ ਸੂਟ ਪਹੁੰਚ ਗਿਆ, ਤੁਹਾਨੂੰ ਪੱਕਾ ਪਸੰਦ ਹੈ ਨਾ, ਕੋਈ ਕਮੀ ਤਾਂ ਨਹੀਂ, ਸਾਨੂੰ ਜ਼ਰੂਰ ਦੱਸੋ, ਹੈ ਨਾ। ਦੱਸਣੀ ਵੀ ਚਾਹੀਦੀ ਹੈ, ਅਸੀਂ ਜ਼ਰੂਰ ਪੁੱਛਦੇ ਹਾਂ ਹਰ ਕਿਸੇ ਨੂੰ। ਬਾਕੀ ਇਹੋ ਜਿਹੇ ਕਸਟਮਰ ਸਾਡੇ ਤੋਂ ਦੂਰ ਰਹਿਣ ਜਿਹੜੇ ਸਲਾਹਾਂ ਦੇਣ ਵਾਲੇ ਨੇ ਵੀ ਉਹ ਫਲਾਨਾ ਤਾਂ ਇੰਨੇ ਲੈਂਦਾ ਜੀ, ਉਹ ਇੰਨੇ ਲੈਂਦੇ ਆ। ਤੁਸੀਂ ਜਿੱਥੋਂ ਮਰਜ਼ੀ ਕਰਵਾ ਸਕਦੇ ਹੋ। ਅੱਜ ਤੱਕ ਅਸੀਂ ਕਿਸੇ ਵੀ ਕਸਟਮਰ ਦੀ ਮਿੰਨਤ ਨਹੀਂ ਕਰੀ ਵੀ ਸਾਡੇ ਤੋਂ ਕੰਮ ਕਰਾਓ। ਤੁਸੀਂ ਕਿਤੋਂ ਵੀ ਕਰਾ ਸਕਦੇ ਆ, ਜਿੱਥੇ ਤੁਹਾਨੂੰ ਯਕੀਨ ਆ ਨਾ, ਕੰਮ ਹੋਣਾ ਚਾਹੀਦਾ ਆਪਣਾ, ਤੁਸੀਂ ਕਿਤੋਂ ਵੀ ਕਰਾ ਸਕਦੇ ਹੋ। ਜੇ ਤੁਹਾਨੂੰ ਸਾਡੇ 'ਤੇ ਯਕੀਨ ਆ, ਤੁਸੀਂ ਸਾਡੇ ਤੋਂ ਕਰਾ ਸਕਦੇ ਆ। ਤੁਹਾਨੂੰ ਕੋਈ ਹੋਰ ਕਿਸੇ ਦਾ ਪਸੰਦ ਆ, ਹੋਰ ਕਿਤੇ ਤੁਹਾਡਾ ਘੱਟ 'ਚ ਹੋ ਰਿਹਾ, ਤੁਸੀਂ ਉੱਥੋਂ ਵੀ ਕਰਾ ਸਕਦੇ ਹੋ। ਅਸੀਂ ਤਾਂ ਆਪਣੀ ਮਿਹਨਤ ਦਾ ਮੁੱਲ, ਹੈ ਨਾ, ਲੈਂਦੇ ਹਾਂ, ਤਾਂ ਉਹ ਸਾਡਾ ਹੱਕ ਜਿਹੜਾ ਬਣਦਾ ਉਹ ਤਾਂ ਆਪਾਂ ਲੈਣਾ ਹੀ ਲੈਣਾ ਗਾ। ਜੇ ਤੁਹਾਨੂੰ ਕਿਸੇ ਹੋਰ ਪਸੰਦ ਆ, ਤੁਸੀਂ ਕਿਤੋਂ ਵੀ ਕਰਾ ਸਕਦੇ ਹੋ। ਤੇ ਬਾਕੀ ਆਪਾਂ ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ।
ਹਾਂਜੀ, ਇਹ next suit light pink colour ਆ ਇਹ। ਇਹ ਵੀ ਉਹਨਾਂ ਨੇ ਆਪ ਹੀ ਦਿੱਤਾ ਸੀਗਾ, ਫੈਬਰਿਕ ਉਹਨਾਂ ਨੇ ਆਪ ਹੀ ਦਿੱਤਾ, ਆਪਾਂ ਵਰਕ ਕੀਤਾ। ਇਹਦੇ ਵਿੱਚ ਮਸ਼ੀਨ ਵਰਕ ਤੇ ਜਰੀ ਵਰਕ ਦੋਨੋਂ ਹੀ ਨੇਗੇ। ਬਹੁਤ ਸੋਹਣਾ ਤਿਆਰ ਹੋਇਆ ਸੂਟ। ਇਹ ਹੈਗਾ ਜੀ ਘੇਰੇ ਦਾ, ਫਰੰਟ ਪੱਲਾ ਜਿਹੜਾ ਉਹ 'ਤੇ ਦੋ ਇੱਦਾਂ ਫੁੱਲ ਬਣਾਏ ਨੇਗੇ। ਇਹਨਾਂ ਨੇ ਦੁਪੱਟਾ ਨਾਲ ਦਿੱਤਾ ਸੀ ਵੀ ਉਹਦੇ ਨਾਲ ਮੈਚਿੰਗ ਹੀ ਫੁੱਲ ਬਣਾ ਦਿਓ, ਤੇ ਆਪਾਂ ਉੱਦਾਂ ਹੀ ਉਹਨਾਂ ਦਾ ਤਿਆਰ ਕਰਵਾ ਕੇ ਦੇਤਾ। ਆਪਾਂ ਤੁਹਾਨੂੰ ਦੁਪੱਟਾ ਵੀ ਜ਼ਰੂਰ ਦਿਖਾਉਣੇ ਆ ਇਹਦੇ ਨਾਲ ਕਿੱਦਾਂ ਦਾ ਦੁਪੱਟਾ ਸੀਗਾ। ਤੇ ਇਹਦੇ ਨਾਲ ਹੀ ਬਾਹਾਂ ਤੇ ਵੀ ਵਰਕ ਕੀਤਾ ਗਾ। ਹਾਂਜੀ, ਬਾਹਾਂ ਦਾ ਵੀ ਤੁਹਾਨੂੰ ਦਿਖਾਉਣੇ ਆ। ਸੇਮ ਹੀ ਆ ਵੈਸੇ ਤਾਂ, ਫੁੱਲ ਇਦਾਂ ਹੀ ਬਣਾਏ ਨੇਗੇ, ਪਰ ਬਣੇ ਬਹੁਤ ਜ਼ਿਆਦਾ ਵਧੀਆ ਤੇ ਸਫਾਈ ਨਾਲ ਨੇਗੇ। ਹਾਂਜੀ, ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਗਾ। ਹਾਂਜੀ, ਤੁਸੀਂ ਗਰਮੀ ਵਾਲਾ ਫੈਬਰਿਕ, ਸਰਦੀ ਵਾਲਾ ਜਿਹਤੇ ਵੀ ਤਿਆਰ ਕਰਵਾਉਣਾ, ਪਾਰਟੀ ਵੀਅਰ, ਹਰ ਕਿਸੇ ਕੱਪੜੇ ਤੇ ਵੈਸੇ ਇਹ ਡਿਜ਼ਾਈਨ ਕਢਾਈ ਤਾਂ ਆਪਾਂ ਕਰਵਾ ਹੀ ਸਕਦੇ ਹਾਂ। ਬਸ ਥੋੜ੍ਹਾ ਜਿਹਾ ਇੱਦਾਂ ਦੇਖ ਲਵੇ ਵੀ ਜ਼ਿਆਦਾ ਹਲਕਾ ਜਿਹਾ ਕੱਪੜਾ ਵੀ ਨਾ ਹੋਵੇ ਜਿਹੜਾ ਫਰੇਮ ਲਗਾਉਣ 'ਤੇ ਹੈ ਨਾ ਸਿੱਜ ਜਾਵੇ। ਇਹੀ ਮੇਨ ਗੱਲ ਹੁੰਦੀ ਹੈ, ਕਿਉਂਕਿ ਕਸਟਮਰ।